ਵਾਲੀ ਦਵਾਈ ਜੇ। ਹਾਂ, ਪੈਰ ਖਰਾਬ ਹੋ ਰਹੇ ਆ ਬੜੇ ਭੈਣ ਜੀ, ਆਪਣੇ ਪੈਰਾਂ ਨੂੰ ਵੀ ਲਾਉਣੀ ਆ ਤੇ ਬੱਚਿਆਂ ਦੇ ਪੈਰਾਂ ਨੂੰ, ਠੀਕ ਹੈ, ਬਜ਼ੁਰਗਾਂ ਦੇ ਪੈਰਾਂ ਨੂੰ। ਇੱਕ ਦਾ ਪੈਰ ਗਲ ਗਏ ਨਾ, ਆਹ ਦੇਖੋ ਮੇਰੇ ਕਿਹੜੇ ਰੰਗ ਦੇ ਹੋ ਗਏ।
ਹਾਂਜੀ ਹਾਂਜੀ।
ਪਾਣੀ ਕਰਕੇ, ਇਸ ਕਰਕੇ ਖਿਆਲ ਰੱਖਿਓ।
ਚਾਹ ਬਣੀ ਆ, ਚਾਹ।
ਬਸ।
ਥੋੜੀ ਥੋੜੀ ਆ।
ਕੀ ਹਾਲ ਮੇਰੇ ਪਿਆਰੇ ਭੈਣ ਜੀ? ਇਹ ਪੈਰਾਂ ਨੂੰ ਦਵਾਈ ਲਾਉਣੀ।
ਮੈਂ ਜਗਦਿਆਂ ਦੀ।
ਆ ਕੋਈ ਗੱਲ ਨਹੀਂ, ਫਿਰ ਕੀ ਹੈ, ਜਗਦਿਆਲੀ ਦੇ ਪੈਰ ਆ ਨਹੀਂ।
ਕੁਛ ਕਰੋ ਫਿਰ।
ਆਹ ਵੇਖੋ ਪੈਰ ਕਿੰਨੇ ਖਰਾਬ ਹੋਣ ਡੇ ਆ, ਇਸ ਕਰਕੇ ਆਪਣੇ ਪੈਰਾਂ ਤੇ ਦਵਾਈ ਲਾਉਣੀ, ਠੀਕ ਹੈ। ਪੈਰਾਂ ਤੇ ਲਾਉਣ ਵਾਲੀ ਦਵਾਈ ਆ ਬੀਜੀ, ਬੱਚਿਆਂ ਦੇ ਪੈਰਾਂ ਤੇ, ਆਪਣੇ ਪੈਰਾਂ ਤੇ ਲਾਇਓ, ਕਾਫੀ ਉਹ ਬਿਮਾਰੀ ਫੈਲ ਰਹੀ ਆ, ਉਹ ਦਵਾਈ ਲੈ ਕੇ ਆਏ। ਹਾਂ, ਲਾ ਲਓ, ਲਾ ਲਓ, ਲਾ ਲਓ, ਲਾ ਲਓ। ਉਹ ਕੋਈ ਨਹੀਂ, ਮੈਂ ਉਹ ਦਵਾਈ ਵੰਡਦੀ ਹੈ। ਉਹ ਪੈ ਗਏ ਆ, ਘਰ ਹੀ ਆ, ਘਰ ਹੀ ਆ। ਉਹ ਮਾਸਟਰਾਂ ਚਾਹ ਕਹਿਤੀ, ਕੋਈ ਗੱਲ ਨਹੀਂ।
2 ਮਿੰਟ ਆਜੋ।
ਉਹ ਆ ਗਏ, ਹਾਂ, ਕੋਈ ਨਹੀਂ।
ਆ ਸਰਪੰਚ ਸਾਹਿਬ ਬਣਾ ਲਓ।
ਕੋਈ ਤਰਪਾਲ ਹੈਗੀ ਨਾ ਗੱਲ ਨਾ ਬਾਤ ਮੈਂ।
ਮੈਂ ਕਿਹਾ ਮੈਂ ਹੁਣੇ ਆਉਂਦਾ, ਹੁਣੇ ਆਉਂਦਾ, ਹੁਣੇ ਆਉਂਦਾ।
ਮੇਰਾ ਭਰਾ ਤੁਸੀਂ ਤਾਂ ਪਹਿਲੇ ਦਿਨੋਂ ਬਣਿਆ।
ਨਾ ਨਾ ਨਾ, ਕੋਈ ਨਹੀਂ, ਕੋਈ ਨੀ।
ਹੋਰ ਤੈਨੂੰ ਖਲੋ ਜਾ, ਮੈਨੂੰ ਕਰੋ, ਮੈਨੂੰ ਨਹੀਂ ਜਾਂ ਕੋਈ ਵੀ ਦਰੀ ਦਿੰਦਾ ਕੋਈ।
ਮੈਂ ਉੱਥੇ ਹੁੰਦਾ, ਘਰ ਆਉਂਦਾ, ਘਰ ਚੋਂ ਹੋ ਕੇ ਮੈਂ ਆ ਗਿਆ, ਹੁਣੇ ਆ ਗਿਆ ਮੈਂ।
ਮੇਰਾ ਘਰ ਸਾਰਾ ਹੀ ਡੁੱਬ ਗਿਆ ਈ।
ਨਹੀਂ ਨਹੀਂ ਨਹੀਂ, ਰੋਈਦਾ ਨਹੀਂ, ਮੈਂ ਆ ਗਿਆ ਹੁਣੇ।
ਉਹਨਾਂ ਦਾ ਤੂੰ ਮੈਨੂੰ ਕਿਹਾ ਸੀ, ਮੈਂ ਤੇਰਾ ਭਰਾ ਵਾਂ, ਮੈਂ।
ਕੋਈ ਏਦਾਂ ਦੀ ਗੱਲ, ਮੈਂ ਆ ਗਿਆ, ਘਰ ਆ ਗਿਆ ਮੈਂ, ਕੋਈ ਗੱਲ ਨੀ। ਬਹੁਤ ਖਰਾਬ ਹੋਣ ਡੇ ਆ, ਆਪਣੇ ਪੈਰਾਂ ਨੂੰ ਲਾਉਣਾ, ਬੱਚਿਆਂ ਦੇ ਪੈਰਾਂ ਨੂੰ ਵੀ, ਬਜ਼ੁਰਗਾਂ ਦੇ ਨੂੰ ਵੀ, ਠੀਕ ਆ। ਸਾਰੇ ਜਾਣੇ ਪੈਰ ਨਹੀਂ ਹੁਣ ਭਿਉਣੇ ਕਿਤੇ, ਨਹੀਂ ਤੇ ਪੈਰਾਂ ਨੂੰ ਬਿਮਾਰੀ ਜਿਹੜੀ ਨਾ ਉਹ ਹੋਈ ਜਾਂਦੀ ਆ। ਹਾਂ।